ਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ ਤੇ ਹੋਰ ਕੀ ਬਣਦਾ? ਲਓ ਜੀ, ਕਰ ਦਈਏ ਵੀਡੀਓ ਦੀ ਸਟਾਰਟਿੰਗ ਆਪਾਂ ਸਭ ਤੋਂ ਪਹਿਲਾਂ। ਤੇ ਜੀ ਅੱਜ ਕਰਦੇ ਹਾਂ ਖੁੱਡੇ ਦੀ ਆਪਾਂ ਆਪਣੇ ਸਾਫ ਸਫਾਈ, ਠੀਕ ਆ। ਪੁੱਤ ਚੱਲ ਬਾਹਰ ਤੂੰ, ਚੱਲ ਬਾਹਰ ਪੁੱਤ, ਚੱਲ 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 ਇੱਥੇ ਚੱਲ ਬਾਹਰ ਚੱਲ। ਇੱਥੇ ਤੇਰੇ ਕੋਈ ਬਿੱਲੀ ਬੁੱਲੀ ਤੈਨੂੰ ਖਾ ਜੂਗੀ, ਬਾਹਰ ਜਾੜ ਤੂੰ। ਤੇ ਲਓ ਬਾਬੇ, ਤੇ ਕਰਦੇ ਹਾਂ ਆਪਾਂ ਖੁੱਡੇ ਦੀ ਸਾਫ ਸਫਾਈ ਅੱਜ, ਹਨਾ, ਵੀ ਕਈ ਦਿਨਾਂ ਬਾਅਦ ਟਾਈਮ ਜਿਹਾ ਲੱਗੇਗਾ, ਬਾਜੀਆਂ ਬੂਜੀਆਂ ਥੋੜੇ ਬਿਜੀ ਸੀ ਆਪਾਂ। ਤੇ ਚੱਕ ਲਈਏ ਸਮਾਨ ਆਪਣਾ, ਕਰੰਡੀ ਕਰੁੰਡੀ ਭਾਲ ਲਈਏ ਪੱਟ ਨੂੰ, ਹਨਾ, ਤੇ ਕਰ ਦਈਏ ਸਾਫ ਸਫਾਈ। ਤੇ ਫਿਰ ਹੁਣ ਬੱਚੇ ਦਿਖਾਵਾਂ ਆਪਣੇ ਜਿਹੜੇ ਨਵੇਂ ਨਿਕਲੇ ਪਿਆ ਨਾ ਖੁੱਡੇ 'ਚ, ਜਿਹੜੇ ਨਵੇਂ ਬੱਚੇ ਤੁਹਾਨੂੰ ਉਹ ਵੀ ਦਿਖਾਵਾਂ ਆਪਾਂ, ਜਿਹੜੇ ਨਿੱਕੇ ਨਿੱਕੇ ਐਡੇ ਐਡੇ ਹੈਗੇ, ਮੰਨ ਲਾ ਵਧੀਆ ਬਾਹਰ ਆਉਣ ਵਾਲੇ ਬੱਚੇ ਹਨਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਹੁਣ ਫਿਰ ਕਰੀਏ ਸਮਾਨ ਇਕੱਠਾ ਆਪਣਾ, ਕਰੰਡੀ ਕਰੁੰਡੀ ਭਾ ਲਈਏ ਤੇ ਕਰਕੇ ਇਹਦੀ ਸਾਫ ਸਫਾਈ, ਠੀਕ ਆ। ਖੁੱਡੇ ਦੀ ਵਧੀਆ ਚੰਗੀ ਤਰ੍ਹਾਂ ਕਰਾਂਗੇ। ਗੰਦ ਜਿਹਾ ਵਾਹ ਵੱਜਿਆ ਪਿਆ, ਕਬੂਤਰ ਬਾਹਲੇ ਹੋ ਗਏ ਹਨਾ, ਕਬੂਤਰ ਵੱਧ ਆ, ਥਾਂ ਥੋੜਾ ਇਹਨਾਂ ਕੋਲੇ। ਤੇ ਇਹਨਾਂ ਦਾ ਵੀ ਸੈਟਅਪ ਦੀ ਵਿਹਣੇ ਤਿਆਰੀ ਕਰਾਂਗੇ, ਕੋਈ ਭੰਨ ਘੜ ਕਰਾਂਗੇ ਹੋਰ ਪਾਸੇ, ਇਹ 'ਚ ਔਖਾ ਇਹਨਾਂ ਦਾ ਕੰਮ ਜੀ। ਹੁਣ ਕਰੋ ਖੁੱਡੇ ਚੈਕਿੰਗ ਤੇ ਖੁੱਡੇ ਦੀ ਕਰਤੀ ਸਾਫ ਸਫਾਈ, ਠੀਕ ਹੈ, ਓਕੇ ਰਿਪੋਰਟ ਹੋ ਗਈ ਜਮਾਂ। ਤੇ ਬਿੱਠਾ ਪੁੱਠਾ ਸਿੱਟੇ ਆਪਾਂ ਬਾਹਰ ਤੇ ਕਬੂਤਰ ਨੂੰ ਕਰਦੇ ਅੰਦਰ ਹੁਣ ਆਪਾਂ। ਤੇ ਤੁਹਾਨੂੰ ਸਭ ਤੋਂ ਪਹਿਲਾਂ ਬੱਚੇ ਦਿਖਾਈਏ ਆਪਣੇ ਨਵੀਂ ਬਰੀਡਿੰਗ, ਨਿਊ ਬੇਬੀ ਪਿਜਨ ਨਵਾਂ ਹੀ ਆਪਣਾ ਦਾ। ਵਾਹ, ਇਹਨੂੰ ਉਤਾਰ ਥੱਲੇ ਤੇ ਇੱਕ ਆ ਰਿਹਾ। ਲਓ ਜੀ, ਨੂੰ ਬਾਹਰ ਕੱਢ ਕੇ ਇਹਨੂੰ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਹੈਗੇ ਨਾ ਜੀ। ਕਰੋ ਚੈੱਕ ਆਪਣੇ ਬੱਚੇ, ਠੀਕ ਹੈ। ਲਓ, ਬਹੁਤ ਸੋਹਣੇ ਦੋਨੇ ਬੱਚੇ। ਆ ਡੱਬਾ ਗਾ, ਆ ਕਾਲਾ ਆ, ਜੋ ਮਾਂ ਤੇ ਗਿਆ ਇਹਦੇ ਤੇ ਆ ਪਤਾ ਨੀ ਕਿਹਦੇ ਗਿਆ ਮਾਤਾ ਹੋਈ। ਮੈਂ ਮੱਛਰ ਲੜ ਗਿਆ ਨੱਕ ਤੇ ਆ ਸੀ, ਮੱਛਰ ਲੜ ਗਿਆ ਮੇਰੇ ਪੁੱਤ ਦੇ। ਮੱਛ ਪੁੱਤ। ਚਲੋ ਬਾਬਿਓ, ਤੇ ਹੁਣ ਕਰਦੇ ਆਪਣੇ ਜਾਨਵਰ ਸਾਰੇ ਅੰਦਰ, ਠੀਕ ਆ। ਤੇ ਬੱਚੇ ਤੁਸੀਂ ਵੇਖ ਲਏ, ਬਹੁਤ ਸੋਹਣੇ ਆ। ਤੇ ਕਰਕੇ ਅੰਦਰ ਪਹੁੰਚੇ ਕਰਦੀ ਹੁਣ ਸਾਰੇ ਆਪਣੇ ਜਾਨਵਰ ਅੰਦਰ, ਠੀਕ ਆ। ਚੱਲ ਬਾਹਰ ਕੁੜੇ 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 ਕੁੜੇ, ਚੱਲ ਬਾਹਰ। ਚਲੋ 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 ਤੇ ਕੁੜੇ, ਚਲੋ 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 ਅੰਦਰ, ਚਲੋ ਅੰਦਰ। ਬਹੁਤ ਟਾਈਮ ਆ। ਇੱਕ ਦੋ ਨਾ ਕਾਲੇ ਜਿਹੇ ਠਿੱਠ ਵਾਲਾ ਕਰਦੇ ਪਤਾ ਨਹੀਂ, ਇੱਕ ਦੋ ਕਾਲੇ ਠਿੱਠ ਵਾਲਾ ਕਰਦੇ ਹੈਗੇ। ਕੁੜੇ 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 ਕੁੜੇ, ਚਲੋ ਅੰਦਰ। ਇੱਕ ਵੀ ਅੰਦਰ ਨਹੀਂ ਵੜਿਆ, ਇਹ ਲੱਥੇ ਪੈਣਗੇ ਫਿਰ ਅੰਦਰ ਜਾਣਗੇ ਇਹ। ਜੀ ਕਬੂਤਰ ਸਾਰੇ ਤਾਰ ਤੇ ਅੰਦਰ ਤੇ ਹੁਣ ਧਰ ਨੂੰ ਪਾਣੀ ਠੰਡਾ ਮਸਾਂ ਧਾਰੇ ਅੰਦਰ ਸਾਰੇ। ਆਇਓ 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 ਆਇਓ।
ਆਜੋ ਆਜੋ ਆਜੋ। ਲਓ ਦਾਣੇ ਦੂਣੇ ਧਰ ਦਈਏ ਇਹਨਾਂ ਨੂੰ ਮਾੜੇ ਮੋਟੇ ਤੇ ਫੇਰ ਵੇਹਣੇ ਬਈ। ਇਕੱਲੀ ਸਰੋਂ ਧਰ ਦਈਏ ਆਪਾਂ ਨੂੰ। ਆਜੋ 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 ਆਜੋ। ਤੇਰੇ ਤੇਰੇ ਤੈਨੂੰ ਸੰਗ ਲੱਗਦੀ। ਚਲੋ ਬਾਬੇ ਕੋਈ ਨਹੀਂ, ਹੁਣ ਕੋਈ ਚਾਹ ਕਰਦੇ ਆ, ਕੰਮ ਧੰਦਾ ਹੋਰ ਆ ਉਹਦਾ। ਲੈ ਵੀ ਆਹ ਦਾਣੇ ਖਾਣ ਆ ਗਿਆ। ਖਾ ਲਾ ਖਾ ਲਾ ਖਾ ਲਾ ਖਾ ਲਾ, ਖਾ ਲਓ ਖਾ ਲਓ ਸਾਰੇ ਖਾ ਲਓ। ਤੇ ਵੀਰਿਓ ਤੇ ਚੱਲ ਪਏ ਹੁਣ ਮਨਪ੍ਰੀਤ ਕੋਲ, ਠੀਕ ਹੈ ਬਾਬਿਓ। ਤੇ ਚੱਲ ਕੇ ਵੇਹਣੇ ਆ ਬਦਾਮ ਬਦੂਮ ਕੱਟਦੇ ਆ ਆਪਣੇ ਪੱਠਿਆਂ ਖਾਤਰ, ਜੇ ਹੋਏ ਤਾਂ ਮਤਲਬ ਬਦਾਮ ਵੀ ਲਿਆਉਣੇ ਆ ਮੰਡੀੋਂ ਹਨਾ। ਤੇ ਕੋਈ ਨਹੀਂ ਕਰਦੇ ਆ ਕੰਮ ਧੰਦਾ ਹੋਰ ਵੀ। ਤੇ ਮੈਂ ਕਿਹਾ ਚੱਲ ਬਣਾ ਲਈਏ ਅੱਜ ਵੀਡੀਓ, ਅੱਜ ਕਿਹੜਾ ਬਾਜੀ ਆ ਕੋਈ ਖਾਸ, ਤੇ ਘਰ ਦੇ ਕੰਮ ਵੀ ਦਿਖਾ ਦਈਏ ਤੁਹਾਨੂੰ ਕਰਦੇ ਮਾੜੇ ਮੋਟੇ। ਤੇ ਚੱਲਦੇ ਆ ਫਿਰ ਆਪਾਂ ਮੇਰੇ ਵੀਰਿਓ। ਤੇ ਆ ਗਏ ਬਾਬੇ ਆਪਾਂ ਇੱਥੇ ਆਪਣੇ ਕਬੂਤਰਾਂ ਵਾਲੇ ਘਰੇ। ਤੇ ਮਤਲਬ ਇਹਨਾਂ ਦੀ ਮਨਪ੍ਰੀਤ ਕਰਦਾ ਡੀਵਾਰਮਿੰਗ, ਠੀਕ ਆ, ਨਵੇਂ ਪੱਠੇ ਪੁੱਠੇ ਕੱਢਣੇ ਹੈਗੇ। ਤੇ ਇੱਧਰ ਬੈਠੇ ਆਪਣੇ ਦੂਜੇ ਬਦਾਮ ਬਦੂਮ ਖਾਈ ਜਾਂਦੇ, ਠੀਕ ਆ। ਘੰਡ ਕਾਂਤ ਕਬੂਤਰ ਆਪਣਾ, ਘੰਡ ਕਾਂਤ ਵਾਲੀ ਦਾ ਭਰਾ, ਠੀਕ ਆ। ਮੈਂ ਬਦਾਮ ਕੱਢ ਕੱਢ ਦੇਈ ਜਾਂਦਾ ਮਨਪ੍ਰੀਤ ਨੂੰ, ਦੋਵਾਂ ਨੂੰ ਪਾਇਆ ਇਹ ਤਾਂ, ਤੇ ਉਹ ਪਾਈ ਜਾਂਦਾ, ਮੈਂ ਕੱਟੀ ਜਾਂਦਾ, ਪਾਈ ਜਾਂਦਾ, ਠੀਕ ਆ। ਤੇ ਹੁਣ ਕਿਹੜਾ ਗੇਮ ਗੂਮ ਖੇਡ ਲਈਏ ਫੋਨ ਤੇ ਬਹਿ ਕੇ ਆਰਾਮ ਨਾਲ, ਤੇ ਫੇਰ ਬਹਿਣੇ ਹੈਗੇ ਅੱਗੇ ਕੀ ਕਰਨਾਗਾ। ਹਾਂਜੀ ਬਾਬਿਓ, ਤੇ ਆ ਗਏ ਬਾਬਿਓ ਤੇ ਮਨਪ੍ਰੀਤ ਕੋਲੋਂ, ਠੀਕ ਹੈ। ਤੇ ਖੇਤ ਆਏ ਸੀਗੇ, ਖੇਤ ਇੱਕ ਤਾਂ ਨੀਰਾ ਵੱਢ ਕੇ ਲੈ ਕੇ ਆਣਾ, ਇੱਕ ਪਨੀਰ ਨੂੰ ਥੋੜਾ ਪਾਣੀ ਪੂਣੀ ਲਾਉਣਾ ਸੀਗਾ, ਉਹ ਵੇਹਣੇ ਆ। ਤੇ ਇੱਕ ਹੱਥ ਕਬੂਤਰ ਫਿਰਦਾ ਇੱਥੇ ਹਨਾ ਯਾਰ, ਮੈਨੂੰ ਅਮਰਦੀਪ ਦਾ ਫੋਨ ਆਇਆ ਮੁੰਡੇ ਦਾ, ਤੇ ਮੈਂ ਵੇਖ ਕੇ ਵੀ ਉਹ ਵੀਡੀਓ ਨੂੰ ਹੀ ਵੇਖ ਕੇ ਮੈਂ ਗੱਲਾਂ ਬਾਤਾਂ ਹੀ ਕਰਕੇ ਉੱਥੋਂ ਮੁੜਿਆ ਮੈਂ। ਉਹ ਸਾਹਮਣੇ ਨਾ ਇੱਥੇ ਇੱਧਰ ਫਿਰਦਾ ਕਬੂਤਰ ਬੈਠਾ ਸੀ, ਹਰੀ ਗੁਲਾਬੀ ਕਾਂਤ ਤੇ ਮੇਰਾ ਗੁਲਾਬੀ ਬੈਠਾ ਹੀ ਨਾ। ਤੇ ਚੱਲ ਕੇ ਵੇਹਣੇ ਤੁਹਾਨੂੰ ਦਿਖਾਉਣਾ ਚੱਲ ਕੇ ਮੈਂ ਵੀ ਕਿੱਥੇ ਬੈਠਾ, ਜੇ ਹੋਇਆ ਉੱਡ ਨਾ ਗਿਆ ਹੋਵੇ। ਪਹਿਲਾਂ ਤਾਂ ਉੱਡਦਾ ਸੀ ਐਂ ਗੇੜੇ ਗੁੜੇ ਪਾਈ ਗਿਆ ਚਾਰ ਚੁਫੇਰੇ ਹਨਾ। ਤੇ ਚਲੋ ਚੱਲ ਕੇ ਵੇਹਣੇ ਆ ਫਿਰ ਆਪਾਂ, ਤੇ ਤੁਹਾਨੂੰ ਵੀ ਦਿਖਾਉਣੇ ਹੈਗੇ। ਲਓ ਬਾਬਿਓ, ਤੇ ਆਹ ਰਿਹਾ ਕਬੂਤਰ ਜਿਹੜਾ ਮੰਨ ਕੇ ਚੱਲੋ ਵੀ ਬਾਹਰੋਂ ਬੂਹਰੋਂ ਆਇਆ ਖਣੀ, ਬਾਈ ਚੋਂ ਆਇਆ, ਕਿੱਥੋਂ ਆਇਆ। ਤੇ ਬਾਕੀ ਮੈਨੂੰ ਮਨਪ੍ਰੀਤ ਦਾ ਫੋਨ ਆਇਆ ਸੀ ਆਪਣੇ channu ਵਾਲੇ ਬੇਲੀਆਂ ਦਾ ਬਈ ਇਹ, ਠੀਕ ਹੈ। ਇਹ ਆ ਬੈਠਾ, ਇਹ ਆ ਬੈਠਾ, ਠੀਕ ਆ। ਹਰੀ ਗੁਲਾਬੀ ਕਾਂਤ ਹੈ ਇਹਦੀ, ਤੇ ਗੁਲਾਬੀ ਬੈਠੀ ਜੀ ਪੂਰੀ ਚੌੜੀ ਹਨਾ। ਤੇ ਇਹ ਵੀ ਮੈਂ ਤੁਹਾਨੂੰ ਨੇੜੇ ਦਿਖਾ ਦਿੰਦਾ ਮਾੜਾ ਜਿਹਾ। ਤੇ ਇੱਥੇ ਉੱਡਿਆ ਫਿਰ ਇੱਥੇ ਮੈਨੂੰ ਤਾਂ ਅਮਰਦੀਪ ਨੇ ਫੋਨ ਕਰਿਆ ਮੁੰਡੇ ਨੇ, ਜਿਹੜਾ ਇੱਥੇ ਉੱਥੇ ਸੀਗਾ ਹਨਾ, ਪਨੀਰੀ ਲਾਉਂਦੇ ਸੀ ਤੇ ਮਤਲਬ ਪਨੀਰੀ ਦੇ ਬੀਜ ਬੂ ਸੁੱਟਦੇ ਸੀਗੇ। ਤੇ ਮੈਨੂੰ ਤਾਂ ਉਹਨੇ ਦੱਸਿਆਗਾ ਵੀ ਇਹ ਕਬੂਤਰ ਬੈਠਾ ਤੇ ਹਰੇ ਗੁਲਾਬੀ ਰੰਗ ਵਾਲਾ, ਇਹ ਆ ਬੈਠਾ ਜੀ, ਇਹ ਆ ਰਿਹਾ ਹਰੀ ਗੁਲਾਬੀ ਕਾਂਤ ਹੈ ਇਹਦੀ, ਖੱਬੀ ਹਰੀ ਸੱਜੀ ਗੁਲਾਬੀ, ਤੇ ਹੈ ਬੱਚਾ ਹੀ। ਇੱਥੋਂ ਮਤਲਬ ਉਹਨੇ ਆ ਸਾਹਮਣੇ ਪਾਣੀ ਆ, ਇੱਥੋਂ ਪਾਣੀ ਪੂਣੀ ਪੀ ਲਿਆ ਇਹਨੇ, ਤੇ ਇੱਥੇ ਹੀ ਬੈਠਾ ਬੱਚਾ। ਹੁਣ ਪਤਾ ਲੱਗ ਰਿਹਾ। ਤੇ ਅੱਖਾਂ ਨਹੀਂ ਕਲੀਅਰ ਹੋ ਰਹੀਆਂ, ਕਾਲੀ ਨੋਕ ਹੈਗੀ, ਤੇ ਮੇਰਾ ਲਾਲ ਚੀਨਾ ਕਬੂਤਰ ਹੈਗਾ ਇਹ। ਇਹ ਆ ਰਿਹਾ ਨਿਊ ਪਿਜਨ, ਨਵਾਂ ਕਬੂਤਰ, ਠੀਕ ਹੈ। ਉਹ ਵੀ ਖੇਤਾਂ ਦੇ ਵਿਚਾਲੇ ਆਪਣੇ, ਠੀਕ ਹੈ। ਵੇਖ ਸਕਦੇ ਹੋ ਤੁਸੀਂ ਖੇਤਾਂ ਦੇ ਵਿਚਾਲੇ ਹੈਗਾ। ਤੇ ਮਨਪ੍ਰੀਤ ਦਾ ਕੁਦਰਤੀ ਮੈਨੂੰ ਫੋਨ ਆ ਗਿਆ, ਤੇ ਉਹਨੂੰ ਮੈਂ ਦੱਸਤਾ, ਉਹ ਕਹਿੰਦਾ ਆਪਣੇ ਬੇਲੀ ਦਾ, ਕਹਿੰਦਾ ਮੈਂ ਬੇਲੀ ਦਾ ਬੇਲੀ ਲੈ ਜੂਗਾ, ਫੜਾ ਦਿਆਂਗੇ ਨਾਲ।
ਕਾਲਾ ਚੀਨਾ ਕਿ ਲਾਲ ਚੀਨਾ ਯਾਰ, ਭਾਵੇਂ ਜਮਾਂ ਬੱਚਾ ਹੀ ਆ ਉਹਦਾ, ਮੁੰਡੇ ਦਾ ਹੀ ਬਈ ਇਹ, ਠੀਕ ਹੈ। ਚੱਲ ਚੰਗੀ ਗੱਲ ਆ, ਮੈਂ ਖੇਤ ਆ ਗਿਆ, ਉਹਨੇ ਵਿਚਾਰੇ ਨੇ ਦੱਸਤਾ ਨਾ ਵੀ ਚੱਲ ਕਿਸੇ ਦਾ ਫਾਇਦਾ ਹੋ ਜਾਊਗਾ। ਤੇ ਆਪਾਂ ਤਾਂ ਕੀ ਕਰਾਉਣਾ, ਚੱਲ ਫੜਾ ਕੇ ਦੇ ਦਾਂਗੇ ਨਾਲ। ਇੱਕ ਤਾਂ ਮਿਲ ਗਿਆ, ਇੱਕ ਉਹਦਾ ਹੋਰ ਭੱਜਿਆ, ਉਹ ਆਪਾਂ ਨੂੰ ਪਤਾ ਨਹੀਂ ਕਿਹੜਾ ਹੈਗਾ ਨਾ। ਇੱਕ ਤਾਂ ਖੇਤਾਂ ਜਾ ਕੇ ਬਹਿ ਗਿਆ, ਤੇ ਇਹਦਾ ਵੀ ਹੱਲ ਕਰਦੇ ਆਪਾਂ। ਤੇ ਆਪਾਂ ਨੇ ਪਤਾ ਕੀ ਕਰਦੇ ਹੁਣ ਯਾਰ, ਪਾਣੀ ਪੂਣੀ ਛਾਲ ਕੇ ਵੇਖ ਲੈਂਦੇ ਆ। ਤੇ ਸੌ ਪਰਸੈਂਟ ਪਾਣੀ ਤੇ ਆਉਂਦਾ ਤਾਂ ਹੈ ਨਹੀਂ, ਕਿਉਂਕਿ ਪਾਣੀ ਇੱਥੇ ਵਾਹਣਾ ਵੂਹਣਾ ਚ ਵਾਧੂ ਆ, ਕੋਈ ਜਾਨਵਰ ਥੱਲੇ ਬਹਿ ਕੇ ਪਾਣੀ ਪੂਣੀ ਪੀ ਲੈਂਦਾ। ਤੇ ਬਾਕੀ ਇੱਥੇ ਪਾਣੀ ਛਾਲ ਕੇ ਵੇਖ ਲੈਂਦੇ ਆਪਾਂ। ਤੇ ਕਈ ਵਾਰੀ ਬਾਬੇ ਹਨਾ ਵੀ ਕਬੂਤਰ ਨੂੰ ਤੇ ਤੇ ਹੁੰਦਾ ਨਹੀਂ ਵਾਰੀ ਪਾਣੀ ਨਹੀਂ ਪੀਂਦਾ ਕਈ ਵਾਰੀ ਪਾਣੀ ਹਨਾ, ਤੇ ਪੀ ਲੂਆ। ਤੇ ਪਾਣੀ ਆਪਾਂ ਪਾ ਲਈਏ ਤੁਸੀਂ ਕਿਸੇ ਚੀਜ਼ 'ਚ, ਡੱਗੀ 'ਚ ਹਨਾ, ਤੇ ਛਾਲ ਕੇ ਵੇਹਣੇ ਆਪਾਂ ਉਹਨੂੰ। ਤੇ ਜੇ ਫੜਿਆ ਗਿਆ ਤਾਂ ਲੈ ਚੱਲਾਂਗੇ, ਕਿਉਂਕਿ ਆਪਾਂ ਫਿਰ ਕੀ ਕਰਾਉਣਾ ਹਨਾ, ਫੜ ਦਿਆਂਗੇ ਵਿਚਾਰੇ ਨੂੰ ਤੇ ਉਹਦਾ ਡੰਗਾ ਸਰ ਜੂਗਾ। ਤੇ ਚਲੋ ਪਾਣੀ ਪੂਣੀ ਪਾਈਏ ਕਰਾਂ, ਕੋਈ ਚੀਜ਼ ਵੇਖੀਏ ਪਾਣੀ ਵਾਲੀ ਇਹਨਾਂ ਤੋਂ। ਲਓ ਜੀ, ਤੇ ਪਾਣੀ ਵਾਲੀ ਬਾਲਟੀ ਭਰ ਲਈ ਆਪਾਂ। ਤੇ ਫੰਗ ਫਰੋਲੀ ਆਂਦਾ ਬਈ, ਮੁਸ਼ਕਲ ਆਏ ਤਾਂ ਨਹੀਂ ਥੱਲੇ ਆਉਂਦਾ। ਤੇ ਆਪਣੀ ਮੱਥਾ ਭਕਾਈ ਆ, ਵੇਖ ਲੈਨੇ ਆ ਜੇ ਹਿਸਾਬ 'ਚ ਕੰਮ ਆਇਆ ਤਾਂ ਠੀਕ ਹੈ, ਤੇ ਬਾਕੀ ਸੌ ਪਰਸੈਂਟ ਆਉਂਦਾ ਨਹੀਂ ਹਨਾ ਇਹ, ਹਜੇ ਅੱਜ ਹੀ ਆਇਆ, ਹਜੇ ਤਾਂ ਅੜੀ ਕਰੂਗਾ। ਤੇ ਬਾਕੀ ਪਾਣੀ ਚਾਰ ਚੁਫੇਰੇ ਪਾਣੀ ਪਾਣੀ ਪਿਆ ਬਾਬੇ, ਐ ਥੋੜੀ ਕਬੂਤਰ ਆਉਂਦੇ ਹੁੰਦੇ ਆ। ਇਹ ਤਾਂ ਮੱਥਾ ਭਕਾਈ ਆ, ਮੈਂ ਚੱਲ ਮਾਰ ਲਈਏ। ਮੰਡੀ ਵੀ ਜਾਣਾ, ਮਨਪ੍ਰੀਤ ਦਾ ਫੋਨ ਆਇਆ ਮੈਨੂੰ ਹਨਾ। ਤੇ ਚੱਲ ਛਾਲ ਕੇ ਵੇਹਨੇ ਪਾਣੀ। ਆਇਆ ਪੱਤਾ, ਆਇਆ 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 ਆਇਆ। ਪਾਣੀ ਛਾਲ ਕੇ ਵੇਖ ਲੈਨੇ ਆ। ਆਇਆ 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 ਮੇਰਾ ਸਾਲਿਆ, ਆਇਆ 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 ਭੈਣ ਦਾ ਯਾਰਾ। ਚੱਲ ਕੋਈ ਨਹੀਂ, ਵੇਹਣੇ ਆਉਂਦਾ ਕਿ ਨਹੀਂ ਆਉਂਦਾ। ਲਓ ਜੀ, ਹੁਣ ਡਾ ਕੇ ਵੇਹਣੇ ਇਹਨੂੰ ਜੱਡੂ ਦਾ। ਚੱਲ ਓਏ, ਚੱਲ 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 ਥੱਲੇ ਥਾਂ, ਨੀਵੇਂ ਥਾਂ ਬਹਿ ਜਾ ਕਿਤੇ। ਲਓ ਜੀ, ਆ ਉੱਡ ਗਿਆ ਤੇ ਆ ਜਾਂਦਾ ਸਾਹਮਣੇ ਆ ਜਾਂਦਾ, ਸਿੱਧਾ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ। ਵੇਹਣੇ ਕਿੱਧਰ ਜਾਂਦਾ, ਨਿਗਾਹ ਰੱਖੀ ਇਹਦੇ ਵੀ ਕਿੱਥੇ ਜਾ ਕੇ ਬੈਠੂਗਾ ਨਾ। ਸੌ ਪਰਸੈਂਟ ਇੱਥੇ ਹੀ ਆਊਗਾ, ਬਾਕੀ ਸਿੱਧਾ ਉਹ ਹੋ ਜਾਂਦਾ ਬਈ, ਉਹ ਹੋ ਗਿਆ। ਲਓ ਜੀ, ਹੁਣ ਆਪਾਂ ਦੂਜੇ ਖੇਤ ਆ ਗਏ ਨਾ, ਤੇ ਨੀਰਾ ਵੱਢ ਲਈਏ, ਨੀਰਾ ਵੱਢ ਕੇ ਲੱਦ ਲਈਏ ਆਪਦਾ, ਤੇ ਰੱਬ ਤੁਹਾਡਾ ਕਰੇ ਭਲਾ, ਠੀਕ ਹੈ। ਸ਼ਸਤਰ ਚੱਕ ਲਈਏ ਆਪਣੇ, ਫੇਰ ਚੱਲਣਾ ਮੰਡੀ। ਮਨਪ੍ਰੀਤ ਦਾ ਫੋਨ ਆਇਆ ਸੀ ਬਈ ਕੀ ਸਮਾਨ ਸਮੂਨ ਲਿਆਉਣਾ ਖਣੀ, ਪਤਾ ਨਹੀਂ ਕੀ ਆਈਟਮ ਲਿਆਉਣੀ ਹੈ, ਕਹਿੰਦਾ ਮੰਡੀ ਚੱਲ ਕੇ ਆਉਣਾ। ਤੇ ਕੱਲ ਕਿੰਨਾ ਗਿੱਲਾ ਥਾਂ ਸੀ ਤੇ ਰੇਹ ਪਾ ਗਿਆ ਮੈਂ ਹਨਾ, ਤੇ ਅੱਜ ਵੇਖੋ ਕੀ ਹਾਲ ਹੋ ਗਿਆ ਇਹਦਾ, ਚਿੱਟਾ ਹੀ ਹੋ ਗਿਆ ਵੇਖੋ, ਜਮਾਂ ਚਿੱਟਾ ਬਣ ਗਿਆ। ਦੋ ਕੱਲ ਨੂੰ ਤੇ ਪਰਸੋਂ ਪਾਣੀ ਨੂੰ ਫੇਰ ਲਾਉਣਾ ਪਊ ਨੀਰੇ ਨੂੰ ਭੈਣ ਦਾ। ਹੁਣ ਨੀਰਾ ਵੱਢ ਲਈਏ ਦਵਾ ਦਵਾ ਕੇਰਾਂ, ਠੀਕ ਹੈ, ਤੇ ਚੱਲਦੇ ਆਂ ਬਾਬੇ ਫਿਰ ਘਰ ਨੂੰ ਦਵਾ ਦਵਾ। ਲਓ ਬਾਬਿਓ, ਨੀਰਾ ਵੱਢ ਕੇ ਕਰ ਲਿਆ ਲੋਡ ਆਪਾਂ ਗੱਡੀ ਚ ਆਪਦਾ। ਹਾਏ ਸਾਹ ਚੜ ਗਿਆ, ਚੱਲੀਏ ਹੁਣ ਦਵਾ ਦਵ, ਠੀਕ ਹੈ। ਡੂਢ ਮਿੰਟ ਲੱਗਾ ਸਿਰਫ ਨੀਰਾ ਵੱਢਣ, ਸਿਰਫ ਡੂਢ ਮਿੰਟ। ਆਪਾਂ ਕਿਹੜਾ ਬਾਹਲਾ ਵੱਢਣਾ ਸੀਗਾ, ਦੂਜੜ ਵੱਢਣੀ ਥੋੜੇ ਵੱਢ ਕੇ ਤੇ ਚੱਲੀਏ ਹੁਣ ਮਨਪ੍ਰੀਤ ਕੋਲੇ, ਫਿਰ ਜਾਣਾ ਮੰਡੀ। ਮੂੰਹ ਹੱਥ ਧੋ ਲਈਏ, ਨਹਾ ਕੇ ਤਾਂ ਗਏ ਸੀ, ਮੈਂ ਕਿਹਾ ਨਹਾ ਕੇ ਨੀਰਾ ਵੱਢ ਲੈਣਾ ਨਾ, ਟਾਈਮ ਹੀ ਹੈ। ਚੱਲੋ ਫਿਰ ਬਾਬੇ ਚੱਲੀਏ। ਲਓ ਜੀ, ਤੇ ਆ ਗਏ ਖੇਤੋਂ, ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ ਆਪਾਂ ਨਾ, ਮੰਡੀ ਚੱਲੀਏ ਹੁਣ, ਜੇ ਹੁਣ ਜਾਣਾ ਹੋਇਆ ਤਾਂ ਹੋ ਸਕਿਆ ਯਾਰ ਕੱਪੜੇ ਵੀ ਲੈ ਕੇ ਆਵਾਂਗੇ ਸ਼ਾਇਦ ਤੱਕ। ਵੇਹਣੇ ਆ ਪਹਿਲਾਂ ਖਾਤੇ ਖੂਤੇ ਦੇ ਪੈਸੇ ਹੈਗੇ ਕਿ ਨਹੀਂ, ਫੇਰ ਹੀ ਚੱਲਾਂਗੇ ਹਨਾ। ਤੇ ਜੇ ਲੋੜ ਪਈ ਤਾਂ ਇੱਕ ਅੱਧਾ ਸੂਟ ਕਰ ਲਿਆਵਾਂਗੇ, ਹੈ ਹੀ ਨਹੀਂ ਪਾਉਣ ਨੂੰ ਭੈਣ ਚੋਦ। ਚਲੋ ਫਿਰ ਚੱਲਦੇ ਆਂ ਕਰਾਂ ਤੇ ਵੇਹਣੇ ਆ।